ਇਹੀ ਸਕੂਲ ਪਿਛਲੀ ਸਰਕਾਰ ਨੇ ਮਿਡਲ ਤੋਂ ਅਪਗ੍ਰੇਡ ਕਰਕੇ ਦਸਵੀਂ ਦਾ ਕਰਿਆ ਸੀ। ਜਦੋਂ ਆਪ ਦੀ ਸਰਕਾਰ ਆ ਗਈ, ਉਹਨਾਂ ਨੇ ਇਹਨੂੰ ਤੋੜ ਕੇ ਦੁਬਾਰੇ ਫਿਰ ਉਹ ਬਲਜਿੰਦਰ ਕੌਰ ਆਪ ਵੀ ਉਦਘਾਟਨ ਕਰਕੇ ਗਈ ਵੀ ਇਹ ਸਕੂਲ ਦਸਵੀਂ ਦਾ ਕਰਾਇਆ ਜੀ, ਮੈਂ ਕਰਾਇਆ। ਉਸ ਤੋਂ ਬਾਅਦ ਘਟਾ ਕੇ ਦੁਬਾਰੇ ਫਿਰ ਮਿਡਲ ਕਰਤੇ, ਹੁਣ ਫਿਰ ਅੱਠਵੀਂ ਤੱਕ ਹੋ ਗਿਆ।
ਹੁਣ ਫੇਰ ਅੱਠਵੀਂ ਤੱਕ ਹੋ ਗਿਆ। ਉਦਘਾਟਨ ਕਰਨ ਆਉਣਾ ਸੀਗਾ, ਆਏ ਨਹੀਂ। ਕੀ ਲੱਗਦਾ ਕਾਰਨ ਕੀ ਆ ਨਾ ਆਉਣ ਦਾ?
ਇਹ ਇਹ ਭਗਵੰਤ ਮਾਨ ਹੀ ਬੋਲਦਾ ਹੁੰਦਾ ਨਾ, ਡਲਾ ਤਾਂ ਡਲਾ ਹੋਤਾ ਹੈ, ਪਤਾ ਨਹੀਂ ਕਹਾਂ ਸੇ ਚਲਾ ਹੋਤਾ ਹੈ। ਉਹ ਡਲੇ ਹੁਣ ਇਹਨਾਂ ਇਹ ਡਲਿਆਂ ਤੋਂ ਡਰਦੇ ਨਹੀਂ ਹੁੰਦੇ, ਇਹਨਾਂ ਨੂੰ ਪਤਾ ਵੀ ਐ ਨਹੀਂ ਪਤਾ ਕਿਹੜੇ ਪਾਸੋਂ ਡਲਾ ਚੱਲ ਪਿਆ। ਨੌ ਵਜੇ ਦਾ ਟਾਈਮ ਦਿੱਤਾ ਸੀ ਜੀ, ਤਿੰਨ ਘੰਟੇ ਜਵਾਕ ਬੁੜੀਆਂ ਬੱਚੇ ਵਿਚਾਰੇ ਉਹ ਬੈਠੇ ਗਰਮੀ 'ਚ ਮਰਦੇ ਜੀ।
ਸੀਗਾ
ਤਿੰਨ ਘੰਟੇ ਉਹਨਾਂ ਨੂੰ ਬਹਾ ਕੇ ਆਹ ਡੀਜੇ ਲਾ ਲਏ, ਗੀਤ ਸੁਣਾਤੇ, ਬਸ ਹੋ ਗਿਆ ਉਦਘਾਟਨ।
ਪਰ ਬਾਹਰ ਦਾ ਬੋਰਡ ਲੱਗਿਆ ਕਿ ਸਿੱਖਿਆ ਕ੍ਰਾਂਤੀ ਆ ਗਈ ਪੰਜਾਬ 'ਚ।
ਆਹੀ ਸਿੱਖਿਆ ਕ੍ਰਾਂਤੀ ਹੈ ਤੁਹਾਡੇ ਸਾਹਮਣੇ। ਅਸੀਂ ਤਾਂ ਸਾਨੂੰ ਤਾਂ ਐਂ ਡਰ ਹੈ ਵੀ ਅੱਜ ਆਏ ਆ ਕਿਤੇ ਇਹ ਪੰਜਵੀਂ ਦਾ ਕਰਨੀ ਨਾ ਆਏ ਹੁਣ। ਇਹਨਾਂ ਨੇ ਤਾਂ ਦਸਵੀਂ ਤੋਂ ਅੱਠਵੀਂ ਕਰਤਾ, ਹੁਣ ਇਹ ਅੱਠਵੀਂ ਤੋਂ ਭਾਈ ਪੰਜ ਪੰਜਵੀਂ ਦਾ ਕਰ ਦੇਣਗੇ। ਆਹੀ ਸਿੱਖਿਆ ਕ੍ਰਾਂਤੀ ਹੈ ਜੀ ਇਹਨਾਂ ਦੀ। ਜੀ ਆ ਸਾਡਾ ਪਿੰਡ ਬੈਠਾ ਹੈ, ਪੰਚਾਇਤ ਮੈਂਬਰ ਖੜੇ ਹੈਗੇ, ਇੱਕ ਪੰਜੀ ਵੀ ਸਾਡੇ ਪਿੰਡ ਨੂੰ ਦਿੱਤੀ ਹੋਵੇ ਇਹਨਾਂ ਨੇ ਅੱਠ ਸਾਲ ਦੇ ਵਿੱਚ, ਇੱਕ ਪੰਜੀ ਸਾਡੇ ਪਿੰਡ ਹੀ ਨਹੀਂ ਆਏ, ਪਿੰਡ ਹੀ ਨਹੀਂ ਆਏ,
ਅੱਠ ਸਾਲ 'ਚ ਕੁਝ ਨਹੀਂ ਆਇਆ, ਪਿੰਡ ਹੀ ਨਹੀਂ ਆਏ।
ਗੇੜੇ ਨਹੀਂ ਮਾਰਿਆ ਜੀ।
ਗੇੜੇ ਨਹੀਂ ਮਾਰਿਆ, ਅੱਜ ਵੀ ਨਹੀਂ ਆਏ,
ਤੇ ਅੱਜ ਆਉਣਾ ਸੀਗਾ, ਅੱਜ ਵੀ ਨਹੀਂ ਆਏ।
ਹਾਂ,
ਆ ਤੁਹਾਡੇ ਸਾਹਮਣੇ ਹੈ।
ਸਾਡੇ ਤਾਂ ਕਿਸੇ ਮਰਨ ਵਾਲੇ ਦੇ ਵੀ ਨੀ ਬੈਠਣ ਆਉਂਦੇ, ਵਿਆਹ ਸ਼ਾਦੀਆਂ ਤੇ ਆਉਣਾ ਕੀ ਇਹਨਾਂ ਨੇ, ਸਾਡੇ ਤਾਂ ਆਉਂਦੇ ਨਹੀਂ, ਸਾਡੇ ਤਾਂ ਮੂੰਹ ਹੀ ਨਹੀਂ ਦਿਖਾਉਂਦੇ ਇਹ।
ਤੇ ਬਸ ਤੈਨੂੰ ਦੱਸਦਾ, ਇਹਦਾ ਮੂੰਹ ਨਹੀਂ ਵਿਖਾਇਆ ਫਿਰ ਨਹੀਂ ਫਿਰ ਆਖਿਆ ਗਾਲਾਂ ਦਿੰਦਾ। ਉਹ ਮੈਂ ਤਾਂ ਭਗਵੰਤ ਮਾਨ ਨੂੰ ਕਹਿੰਦਾ ਐਵੇਂ ਕਟਾਹ ਰੱਖਿਆ ਜਾ ਮਾਰੀ ਇਹਦਾ ਭਗਾਈ, ਐਂ ਕਰ ਦੂੰ ਮੈਂ, ਬਾਹ ਕਰ ਦੂੰ, ਕੀ ਕਰਿਆ ਉਹਨੇ?
ਹਾਂ
ਜਿਹੜੇ ਤੁਸੀਂ ਬੋਰਡ ਦੀ ਗੱਲ ਕਰਦੇ ਹੋ, ਉਹ ਤਾਂ ਰਾਤ ਰਾਤ ਹੀ ਲੱਗਿਆ ਹੈ।
ਰਾਤ ਹੀ ਲਾਇਆ।
ਹਾਂਜੀ, ਪਹਿਲਾਂ ਕੋਈ ਇੱਥੇ ਹੈ ਹੀ ਨਹੀਂ ਸੀ, ਕੁਛ ਨਹੀਂ,
ਇਹ ਬੋਰਡ ਤਾਂ ਲਾਤਾ ਪਰ ਬਣਾਇਆ ਹੈਗਾ ਕੁਝ ਉਹਨਾਂ ਨੇ?
ਨਾ ਨਾ ਕੱਖ ਨਹੀਂ।
ਹੂੰ
ਇੱਥੇ ਜੋ ਵੀ ਉਦਘਾਟਨ ਕਰਨਾ ਸੀਗਾ, ਉਹ ਸਾਰਾ ਪੈਸਾ ਰਿਫਾਈਨਰੀ ਦਾ ਹੈ।
ਮੰਤਰੀ ਹੋਣ ਦੇ ਬਾਵਜੂਦ ਵੀ ਸਾਡੇ ਪਿੰਡ ਨੂੰ ਇੱਕ ਪੈਸਾ ਵੀ ਗਿਣਾ ਦੇਣ ਉਹ ਤਿੰਨ ਸਾਲ ਦੇ ਕਾਰਜਕਾਲ 'ਚ ਵੀ ਇੱਕ ਰੁਪਈਆ ਵੀ ਅਸੀਂ ਦਿੱਤਾ ਹੋਇਆ,
ਜਿੱਦਣ ਦੀ ਇਹ ਪੰਚਾਇਤ ਬਣੀ ਆ, ਨਰੇਗਾ ਦਾ ਸਾਡਾ ਜਮੀ ਕੰਮ ਨਹੀਂ ਚੱਲਿਆ।
ਇੱਕ ਰੁਪਈਆ ਵੀ ਨਹੀਂ ਆਇਆ ਜੀ ਉਹਨਾਂ ਨੂੰ।
ਸਾਡੇ ਗਰੀਬਾਂ ਨਾਲ ਦੱਸਣ ਕੀ ਦੁਸ਼ਮਣੀ ਆ। ਦੋ ਵਾਰ ਗੱਪ ਮਾਰ ਕੇ ਰਸੋਈ ਖਰਚਾ ਤੁਹਾਡੇ ਪਿਲਸਣ ਵਧਾਵਾਂਗੇ, ਸਾਡਾ ਕਰਿਆ ਕੀ ਆ? ਸਾਡਾ ਤਾਂ ਕੁਝ ਨਹੀਂ ਕਰਿਆ ਜੀ। ਆਹ ਨਾ ਨਾ ਡੱਕਾ ਨਹੀਂ ਕਰਿਆ ਸਾਡਾ।
ਮਤਲਬ ਸੰਘਰਸ਼ ਕਰਨਾ ਪਊ।
ਵੀ ਇਹ ਵਿਹਲੜ ਕਹਿੰਦੇ ਨਾ, ਜੇ ਇਹਨਾਂ ਨੂੰ ਨਾਲ ਬਾਂਹ ਫੜ ਕੇ ਲੈ ਕੇ ਜਾਗੇ ਫੇਰ ਪਤਾ ਲੱਗੇ ਵੀ ਇਹ ਵਿਹਲੜ ਹੈ ਕਿ ਤੁਸੀਂ ਵਿਹਲੜ ਹੋ।
Lok Awaz Tv ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਪੰਜਾਬ ਦੇ ਵਿੱਚ ਵੱਖੋ ਵੱਖ ਥਾਵਾਂ ਦੇ ਉੱਤੇ MLA, ਮੰਤਰੀਆਂ, ਸਪੀਕਰ ਦੇ ਵੱਲੋਂ ਉਦਘਾਟਨ ਕੀਤੇ ਜਾ ਰਹੇ ਆ, ਲਗਾਤਾਰ ਦਿਖਾ ਵੀ ਰਹੇ ਹਾਂ। ਤੇ ਉਸੇ ਤਹਿਤ ਅੱਜ ਤਲਵੰਡੀ ਸਾਬੋ ਹਲਕੇ ਦਾ ਪਿੰਡ ਮੱਲਵਾਲਾ, ਜਿੱਥੇ ਕਿ ਪ੍ਰੋਫੈਸਰ ਬਲਜਿੰਦਰ ਕੌਰ ਜੋ ਇੱਥੋਂ MLA ਨੇ, ਉਹਨਾਂ ਨੇ ਪਹੁੰਚਣਾ ਸੀ ਪਰ ਉਹ ਹਾਲੇ ਤੱਕ ਪਹੁੰਚੇ ਨਹੀਂ। ਪਹੁੰਚਣਗੇ ਜਾਂ ਨਹੀਂ ਉਹ ਬਾਅਦ 'ਚ ਦੇਖਦੇ ਹਾਂ, ਪਰ ਗੱਲਬਾਤ ਕਰਦੇ ਹਾਂ। ਕਿਸਾਨ ਇੱਥੇ ਇਕੱਠੇ ਹੋਣੇ, ਉਹਨਾਂ ਨੂੰ ਸਵਾਲ ਜਵਾਬ ਕਰਨੇ ਆ। ਕਹਿੰਦੇ ਸਭ ਤੋਂ ਪਹਿਲਾਂ ਤਾਂ ਜੀ ਕੀ ਅੱਜ ਦਾ ਇੱਥੇ ਪ੍ਰੋਗਰਾਮ ਸੀਗਾ ਤੁਹਾਡੇ ਪਿੰਡ ਦੇ ਵਿੱਚ?
ਕੋਈ ਸਕੂਲ ਦੇ ਵਿੱਚ ਉਹਨਾਂ ਨੇ ਉਦਘਾਟਨ ਕਰਨ ਆਉਣਾ ਸੀਗਾ ਜੀ।
ਹੂੰ
ਸਕੂਲ ਦੇ ਵਿੱਚ ਅੱਠ ਸਾਲ ਹੋ ਗਏ ਪ੍ਰੋਫੈਸਰ ਬਲਜਿੰਦਰ ਕੌਰ ਨੂੰ MLA ਬਣਿਆ ਨੂੰ ਜੀ।
ਜੀ
ਪਿਛਲੇ ਪੰਜ ਸਾਲ ਤਾਂ ਉਹਨਾਂ ਨੇ ਇਹ ਕਹਿ ਕੇ ਲੰਘਾਤੇ ਵੀ ਸਾਡੀ ਪੰਚਾਇਤ ਸਰਕਾਰ ਨਹੀਂ, ਵੀ ਸਰਕਾਰ ਵਿਰੋਧੀ ਹੈ, ਅਸੀਂ ਕੋਈ ਦੇ ਨਹੀਂ ਸਕਦੇ।
ਹਾਂ ਜੀ
ਹੁਣ ਤਿੰਨ ਸਾਲ ਦੇ ਤਾਂ ਮੰਤਰੀ ਹੈ, ਮੰਤਰੀ ਹੋਣ ਦੇ ਬਾਵਜੂਦ ਵੀ ਸਾਡੇ ਪਿੰਡ ਨੂੰ ਇੱਕ ਪੈਸਾ ਵੀ ਗਿਣਾ ਦੇਣ ਉਹ ਤਿੰਨ ਸਾਲ ਦੇ ਕਾਰਜਕਾਲ 'ਚ ਵੀ ਇੱਕ ਰੁਪਈਆ ਵੀ ਅਸੀਂ ਦਿੱਤਾ ਹੋਇਆਗਾ।
ਹੂੰ ਠੀਕ ਹੈ। ਹੂੰ
ਅੱਜ ਸਕੂਲ ਦਾ ਸਾਨੂੰ ਤਾਂ ਇਹ ਨਹੀਂ ਪਤਾ ਵੀ ਕੀ ਬਣਾਇਆ, ਜਿਹੜਾ ਸਮਾਨ ਹੈ ਉਹ ਰਿਫਾਈਨਰੀ ਨੇ ਦਿੱਤਾ ਹੋਇਆ। ਉਦਘਾਟਨ ਕਰਨਾ ਇਹੀ ਸਕੂਲ ਪਿਛਲੀ ਸਰਕਾਰ ਨੇ ਮਿਡਲ ਤੋਂ ਅਪਗ੍ਰੇਡ ਕਰਕੇ ਦਸਵੀਂ ਦਾ ਕਰਿਆ ਸੀ।
ਜੀ।
ਜਦੋਂ ਆਪ ਦੀ ਸਰਕਾਰ ਆ ਗਈ, ਉਹਨਾਂ ਨੇ ਇਹਨੂੰ ਤੋੜ ਕੇ ਦੁਬਾਰੇ ਫਿਰ ਉਹ ਬਲਜਿੰਦਰ ਕੌਰ ਆਪ ਵੀ ਉਦਘਾਟਨ ਕਰਕੇ ਗਈ ਵੀ ਇਹ ਸਕੂਲ ਦਸਵੀਂ ਦਾ ਕਰਾਇਆ ਜੀ, ਮੈਂ ਕਰਾਇਆ। ਅਸੀਂ ਚਲੋ ਕਿਹਾ ਕੋਈ ਗੱਲ ਨਹੀਂ ਜੀ, ਅਸੀਂ ਛੱਡਿਆ ਪਿਛਲੀ ਸਰਕਾਰ ਨੂੰ ਵੀ ਉਹਨਾਂ ਨੇ ਕਰਾਇਆ, ਅਸੀਂ ਤੁਹਾਨੂੰ ਹੀ ਧੰਨਵਾਦ ਕਰਦੇ ਹਾਂ।
ਹੂੰ ਜੀ।
ਨੌਵੀਂ ਕਲਾਸ ਲੱਗੀ ਅੱਠਵੀਂ ਤੋਂ ਬਾਅਦ, ਨੌਵੀਂ ਕਲਾਸ ਤੋਂ ਬਾਅਦ ਬੱਚੇ ਦਸਵੀਂ ਦੇ ਦਾਖਲੇ ਭਰੇ ਇਸੇ ਸਕੂਲ ਦੇ ਵਿੱਚ।
ਜੀ।
ਉਸ ਤੋਂ ਬਾਅਦ ਘਟਾ ਕੇ ਦੁਬਾਰੇ ਫਿਰ ਮਿਡਲ ਕਰਤਾ ਜੀ।
ਹੂੰ ਹੁਣ ਫੇਰ ਅੱਠਵੀਂ ਤੱਕ ਹੋ ਗਿਆ।
ਹੁਣ ਫਿਰ ਅੱਠਵੀਂ ਤੱਕ ਹੋ ਗਿਆ।
ਹਾਂ
ਸਾਡੇ ਬੱਚਿਆਂ ਦਾ ਇੰਨਾ ਬੁਰਾ ਹਾਲ ਹੈ, ਬੱਸਾਂ ਤੇ ਲੌਂਕਦੇ ਜਾਂਦੇ ਆ, ਕਦੇ ਤੁਰ ਕੇ ਜਾਂਦੇ ਆ, ਬੱਸਾਂ ਵਾਲੇ ਚੜਾਉਂਦੇ ਨਹੀਂ ਕੋਈ ਉਹਨਾਂ ਨੂੰ, ਇਹ ਇਹ ਨਹੀਂ ਵੀ ਕੋਈ ਸਹੂਲਤ ਹੋਵੇ, ਕਾਹੇ ਤੇ ਚੜ੍ਹ ਕੇ ਵਗ ਜਾਣ। ਅਸੀਂ ਤਾਂ ਉਹਨਾਂ ਤੋਂ ਇਹੀ ਸਵਾਲ ਕਰਨੇ ਸੀ ਵੀ ਬੀਬਾ ਜੀ, ਤੁਸੀਂ ਉਦਘਾਟਨ ਕਰਕੇ ਗਏ ਹੋ, ਤੁਸੀਂ ਸਾਡਾ ਸਕੂਲ ਦੁਬਾਰੇ ਅੱਠਵੀਂ ਦਾ ਕਰਤਾ, ਕਿਉਂ ਕਰਿਆ?
ਹੂੰ
ਸਾਡੇ ਜਿੱਦਾਂ ਦੀ ਨਵੀਂ ਪੰਚਾਇਤ ਬਣੀ ਹੈ ਜੀ, ਮਨਰੇਗਾ ਦਾ ਇੱਕ ਰੁਪਿਆ, ਮਨਰੇਗਾ ਵਾਲੇ ਬੈਠੇ ਖੜੇ ਆ ਮਜ਼ਦੂਰ, ਪੁੱਛ ਲਓ ਜੇ
ਜੀ।
ਨਰੇਗਾ ਦਾ ਜਮੀ ਕੰਮ ਨਹੀਂ ਚੱਲਿਆ ਜੀ,
ਇੱਕ ਰੁਪਿਆ ਵੀ ਨਾ ਆਇਆ ਹੋਵੇ,
ਹੂੰ
ਨਰੇਗਾ ਦਾ ਕੋਈ ਕੰਮ ਨਹੀਂ ਚੱਲਦਾ ਸਾਡੇ। ਨਰੇਗਾ ਦਾ ਜਿੱਦਾਂ ਦੀ ਇਹ ਪੰਚਾਇਤ ਬਣੀ ਆ, ਨਰੇਗਾ ਦਾ ਸਾਡਾ ਜਮੀ ਕੰਮ ਨਹੀਂ ਚੱਲਿਆ।
ਹੂੰ
ਇੱਕ ਰੁਪਿਆ ਵੀ ਨਹੀਂ ਆਇਆ ਜੀ ਉਹਨਾਂ ਨੂੰ।
ਸਾਡੇ ਗਰੀਬਾਂ ਦੇ ਨਾਲ ਦੱਸਣ ਕੀ ਦੁਸ਼ਮਣੀ ਆ, ਸਾਡਾ ਨਰੇਗਾ ਦਾ ਕਿਉਂ ਨਹੀਂ ਕੰਮ ਚੱਲਦਾ ਗਾ?
ਹਾਂ ਹਾਂ ਹਾਂ। ਅੱਛਾ, ਜਿਵੇਂ ਮੈਂ ਆਪਾਂ ਗੱਲ ਕੀਤੀ, ਤੁਸੀਂ ਇਹ ਕਿਹਾ ਕਿ ਪਹਿਲਾਂ ਦਸਵੀਂ ਤੱਕ ਕਰਕੇ ਫਿਰ ਅੱਠਵੀਂ ਦਾ ਕਰਤਾ, ਪਰ ਬਾਹਰ ਦਾ ਬੋਰਡ ਲੱਗਿਆ ਕਿ ਸਿੱਖਿਆ ਕ੍ਰਾਂਤੀ ਆ ਗਈ ਪੰਜਾਬ 'ਚ।
ਆਹੀ ਸਿੱਖਿਆ ਕ੍ਰਾਂਤੀ ਹੈ ਤੁਹਾਡੇ ਸਾਹਮਣੇ। ਅਸੀਂ ਤਾਂ ਸਾਨੂੰ ਤਾਂ ਐਂ ਡਰ ਹੈ ਵੀ ਅੱਜ ਆਏ ਆ ਕਿਤੇ ਇਹ ਪੰਜਵੀਂ ਦਾ ਕਰਨੀ ਨਾ ਆਏ ਹੁਣ, ਵੀ ਕਿਤੇ ਅੱਠਵੀਂ ਤੋਂ ਥੱਲੇ ਨੂੰ, ਕਿਉਂਕਿ ਸਰਕਾਰਾਂ ਦਾ ਅਪਗ੍ਰੇਡ ਕਰਦੀਆਂ ਹੁੰਦੀਆਂ।
ਜੀ।
ਅਸੀਂ ਤਾਂ ਧੰਨਵਾਦ ਕਰਦੇ ਜੀ ਦਸਵੀਂ ਤੋਂ ਇਹ ਇਹਨੂੰ ਹਾਇਰ ਸੈਕੰਡਰੀ ਬਣਾਉਣ ਦੇ। ਇਹਨਾਂ ਨੇ ਤਾਂ ਦਸਵੀਂ ਤੋਂ ਅੱਠਵੀਂ ਕਰਤਾ, ਹੁਣ ਇਹ ਅੱਠਵੀਂ ਤੋਂ ਭਾਈ ਪੰਜ ਪੰਜਵੀਂ ਦਾ ਕਰ ਦੇਣਗੇ। ਆਹੀ ਸਿੱਖਿਆ ਕ੍ਰਾਂਤੀ ਹੈ ਜੀ ਇਹਨਾਂ ਦੀ।
ਇਹੀ ਕ੍ਰਾਂਤੀ ਆ।
ਆਹ ਸਾਡੇ ਬਾਰਡਰਾਂ ਤੇ ਬੈਠੇ ਸੀ ਕਿਸਾਨ, ਅਸੀਂ ਕੀ ਹੈ ਹੁਣ ਸਰਕਾਰ ਦਾ ਤਾਂ ਅਸੀਂ ਕੀ ਇਹਨੂੰ, ਇਹ ਤਾਂ ਸਰਕਾਰੀ ਟਰਾਲੀ ਚੋਰਾਂ ਦੀ ਹੈ ਜੀ, ਸਿਲੰਡਰ ਚੋਰ ਹੈ, ਟਰਾਲੀ ਚੋਰ ਹੈ। ਸਾਡੇ ਤਾਂ ਉੱਥੇ ਲੀੜੇ ਬਿਸਤਰੇ ਲੈ ਗਏ, ਚੁੱਲ੍ਹੇ ਲੈ ਗਏ, ਕੁਛ ਨਹੀਂ ਛੱਡਿਆ। ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਜੀ, ਇਹ ਤਾਂ ਇੱਕ ਡਰਾਮੇ ਕਰਦੇ ਫਿਰਦੇ ਆ, ਲੋਕਾਂ ਦੇ ਛਿੱਤਰਾਂ ਤੋਂ ਡਰਦੇ ਆਹ ਕੁਛ ਕਰਦੇ ਫਿਰਦੇ ਆ। ਅਸੀਂ ਉਦਘਾਟਨ ਕਰਤਾ, ਸਾਨੂੰ ਐਂ ਦੱਸ ਦਿਓ ਵੀ ਇੱਕ ਪੰਜੀ ਆ ਸਾਡਾ ਪਿੰਡ ਬੈਠਾ ਹੈ, ਪੰਚਾਇਤ ਮੈਂਬਰ ਖੜੇ ਹੈਗੇ, ਇੱਕ ਪੰਜੀ ਵੀ ਸਾਡੇ ਪਿੰਡ ਨੂੰ ਦਿੱਤੀ ਹੋਵੇ ਇਹਨਾਂ ਨੇ ਅੱਠ ਸਾਲ ਦੇ ਵਿੱਚ?
ਜੀ। ਅੱਠ ਸਾਲ 'ਚ ਕੁਝ ਨਹੀਂ ਆਇਆ,
ਇੱਕ ਪੰਜੀ ਸਾਡੇ ਪਿੰਡ ਹੀ ਨਹੀਂ ਆਏ,
ਪਿੰਡ ਹੀ ਨਹੀਂ ਆਏ।
ਇਹਨੇ ਗੇੜੇ ਨਹੀਂ ਮਾਰਿਆ ਜੀ
ਪਿੰਡ ਹੀ ਨਹੀਂ ਆਏ, ਗੇੜੇ ਨਹੀਂ ਮਾਰਿਆ,
ਤੇ ਅੱਜ ਆਉਣਾ ਸੀਗਾ, ਅੱਜ ਵੀ ਨਹੀਂ ਆਏ।
ਅੱਜ ਵੀ ਨਹੀਂ ਆਏ।
ਹਾਂ, ਇਹਨੇ ਰਸੋਈ ਖਰਚਾ ਕਰਿਆ ਸੀ ਹਜ਼ਾਰ ਹਜ਼ਾਰ ਰੁਪਇਆ ਬੀਬੀਆਂ ਨੂੰ, ਤੇ ਉਹ ਰਸੋਈ ਖਰਚਾ ਵੀ ਨਹੀਂ ਸਾਨੂੰ ਤਾਂ ਮਿਲਿਆ।
ਆ ਤੁਹਾਡੇ ਸਾਹਮਣੇ ਹੈ, ਤੁਸੀਂ ਵੀ ਇੱਥੇ ਆਏ ਹੋ।
ਸਾਡੇ ਤਾਂ ਕੁਝ ਵੀ ਨਹੀਂ ਮਿਲਿਆ, ਸਾਡੇ ਪਿੰਡ ਗੇੜੇ ਨਹੀਂ ਮਾਰਿਆ। ਸਾਡੇ ਤਾਂ ਕਿਸੇ ਮਰਨ ਵਾਲੇ ਦੇ ਵੀ ਨਹੀਂ ਬੈਠਣ ਆਉਂਦੇ, ਵਿਆਹ ਸ਼ਾਦੀਆਂ ਤੇ ਆਉਣਾ ਕੀ ਇਹਨਾਂ ਨੇ, ਸਾਡੇ ਤਾਂ ਆਉਂਦੇ ਨਹੀਂ, ਸਾਡੇ ਤਾਂ ਮੂੰਹ ਹੀ ਨਹੀਂ ਦਿਖਾਉਂਦੇ ਇਹ।
ਹੂੰ ਅੱਛਾ, ਆਮ ਤਾਂ ਹਾਂਜੀ।
ਪਿਛਲਾ ਪੈਸਾ ਬਹੁਤ ਵਾਪਸ ਕਰਾਇਆ ਇਹਨਾਂ ਨੇ, ਤੀਹ ਲੱਖ ਰੁਪਈਆ ਜਟਾਣੇ ਨੇ ਇੱਥੇ ਛੱਪੜ ਵਾਸਤੇ ਦਿੱਤਾ ਸੀਗਾ। ਇਹਨਾਂ ਨੇ ਪਰਚਾ ਕਰਾ ਕੇ ਸਰਪੰਚ ਤੇ ਤੇ ਉਹ ਪੈਸਾ ਵਾਪਸ ਕਰਾਤਾ ਸਾਰਾ, ਪੈਸਾ ਵਾਪਸ ਭੇਜਤਾ, ਉਹ ਵਾਪਸ ਭੇਜਤਾ।
ਪੈਸਾ ਵਾਪਸ ਭੇਜਤਾ, ਮਤਲਬ ਵਿਕਾਸ ਹੋਣਾ ਸੀ ਜਿਹੜੇ ਪੈਸੇ ਨਾਲ ਉਹ ਵਾਪਸ ਚਲ ਗਿਆ।
ਇੱਕ ਬੱਸ ਦੇ ਕਹਿੰਦੇ ਅਸੀਂ ਵਿਕਾਸ ਕਰਾਵਾਂਗੇ, ਇੱਕ ਪਿਛਲਾ ਪੈਸਾ ਜਿਹੜਾ ਜਿਹੜਾ ਆਇਆ ਹੋਇਆ ਕਰਾ ਕੇ ਪਰਚੇ ਤੇ ਸਰਕਾਰ ਪਰਚੇ ਸਰਪੰਚ ਤੇ ਤੇ ਉਹ ਵਾਪਸ ਕਰਾਤਾ ਇਹਨਾਂ ਨੇ।
ਹੂੰ
ਆ ਸਾਰੇ ਸਾਰੇ ਜਟਾਣੇ
ਅੱਜ ਅੱਜ ਜਿਹੜਾ ਆਉਣਾ ਸੀਗਾ ਇੱਥੇ, ਕਹਿੰਦੇ ਮੰਤਰੀ ਸਾਹਿਬ ਨੇ ਆ ਕੇ ਉਦਘਾਟਨ ਕਰਨਾ ਸੀਗਾ, ਉਦਘਾਟਨ ਕਰਨ ਕਦ ਉਦਘਾਟਨ ਹੋਣਾ ਇੱਥੇ ਅੱਜ?
ਉਦਘਾਟਨ ਕਰਦਾ ਜੀ, ਰਿਫਾਈਨਰੀ ਵਾਲੇ ਨੇ ਵਿਚਾਰੇ ਪੈਸੇ ਦੇਈ ਜਾਂਦੇ ਆ ਆਪਦੇ ਕੋਲੋਂ, ਉਹਨਾਂ ਤੱਕ ਮੈਂ ਇੱਕ ਤੇ ਮੋਹਰ ਲੱਗੀ ਵੀ ਹੈ, ਭਾਵੇਂ ਕਾਪੀ ਲੈ ਲਓ ਤੇ ਭਾਵੇਂ ਕੱਸ ਦੇ ਆ। ਬੱਚੇ ਸਕੂਲਾਂ ਦੇ ਸਾਈਕਲ ਮਿਲੇ ਆ, ਉਹਨਾਂ ਦੀ ਰਿਫਾਈਨਰੀ ਵਾਲੇ ਦੇ ਹੈ।
ਠੀਕ ਹੈ।
ਇਹਨਾਂ ਤੇ ਕਿਵੇਂ ਆਪ ਦਾ ਕੋਈ ਡਰਾਮਾ ਕਰਕੇ ਦਿਖਾਉਣਾ ਵੀ ਅਸੀਂ ਜੀ ਇਹ ਰਿਫ- ਰ- ਇਸ ਤਰ੍ਹਾਂ ਪੈਸਾ ਲਾਈ ਜਾਂਦੇ ਆ, ਪੈਸਾ ਰਿਫਾਈਨਰੀ ਦਾ ਹੈ ਹੁਣ।
ਬਾਹਰ ਤਾਂ ਦੇਖੋ ਮੁੱਖ ਮੰਤਰੀ ਭਗਵੰਤ ਮਾਨ ਦਾ ਬ- ਬੋਰਡ ਵੀ ਲੱਗਿਆ ਕਿ ਪੰਜਾਬ ਸਿੱਖਿਆ ਕ੍ਰਾਂਤੀ, ਸਿੱਖਿਆ ਕ੍ਰਾਂਤੀ ਪੰਜਾਬ ਚ ਆ ਗਈ ਕਹਿੰਦੇ।
ਇਹ ਤਾਂ ਸੰਤਾਂ ਹੀ ਲੱਗੀ ਤੇ ਵੀ ਇਹ ਹੁਣ ਪੰਜਵੀਂ ਦਾ ਹੀ ਕਰਨਗੇ, ਵੀ ਇਹਨਾਂ ਦੀ ਕ੍ਰਾਂਤੀ ਤਾਂ ਸੰਤ ਇਹੀ ਦੱਸੀ ਜਾਂਦੀ ਮੱਲ ਵਾਲੇ ਦੀ।
ਹੋਰ ਥੱਲੇ ਕਰਨਗੇ,
ਥੱਲੇ ਹੀ ਕਰਨਗੇ ਜਦੋਂ ਜਦੋਂ ਪਹਿਲਾਂ ਇਹਨਾਂ ਨੇ ਕਰਤਾ ਇਹਨਾਂ ਨੇ।
ਹੂੰ
ਇਹ ਤੇ ਇਹੀ ਕ੍ਰਾਂਤੀ ਲਿਆ ਰਿਹਾ ਸਾਡੇ ਤਾਂ ਇਹ।
ਸਾਡੇ ਛੋਟੇ ਛੋਟੇ ਬੱਚੇ ਨਾ, ਛੋਟੇ ਛੋਟੇ ਬੱਚੇ ਬੱਸਾਂ ਤੋਂ ਡਿੱਗਦੇ ਜਾਂਦੇ ਆ, ਬਹੁਤ ਬੁਰੀ ਹਾਲਤ ਆ ਤੇ ਜਮਾਂ ਜਿਹੜੇ ਬੱਚੇ ਬਹੁਤ ਡਿੱਗਦੇ ਤੇ ਕੁੜੀਆਂ ਦਾ ਮਟਿਆਰ ਜਾਂਦੀਆਂ। ਅਸੀਂ ਬਹੁਤ ਹੈਰਾਨ ਹੁੰਦੇ, ਪਰੇਸ਼ਾਨ ਹੁੰਦੇ ਆ, ਪਰ ਇਹਨਾਂ ਨੇ ਬਹੁਤ ਮਾੜੀ ਗੱਲ ਕਰੀ, ਚੰਗੀ ਗੱਲ ਨਹੀਂ ਕਰੀ ਇਹਨਾਂ ਨੇ।
ਜਿਵੇਂ ਹੁੰਦਾ ਅਕਸਰ ਆਪਾਂ ਦੇਖਦੇ ਹਾਂ ਕਿ ਜੇ ਆਪਦੇ ਹਲਕੇ ਦਾ ਐਮਐਲਏ ਤਾਂ ਚਲੋ ਹੁੰਦਾ ਵੱਡੀ ਗੱਲ ਆ ਸਰਕਾਰ ਦੇ ਵਿੱਚ, ਜੇ ਮੰਤਰੀ ਹੋਵੇ ਤਾਂ ਐਂ ਹੁੰਦਾ ਕਿ ਵਿਕਾਸ ਬਹੁਤ ਹੋ ਜਾਊਗਾ। ਹੁਣ ਤੁਹਾਡੇ ਹੋਇਆ ਫਿਰ ਵਿਕਾਸ ਮੰਤਰੀ
ਸਾਡੇ ਤਾਂ ਕੁਝ ਨਹੀਂ ਹੋਇਆ ਜੀ, ਡੱਕਾ ਹੀ ਨਹੀਂ ਹੋਇਆ ਸਾਡੇ ਤਾਂ। ਸਾਨੂੰ ਤਾਂ ਡੱਕਾ ਹੀ ਫਾਇਦਾ ਨਹੀਂ ਸਰਕਾਰ ਦਾ ਇਹਦਾ, ਸਾਡੇ ਤਾਂ ਭਾਈ ਤਾਂ ਸਰਕਾਰ ਹੈ ਹੀ ਨਹੀਂ ਗੀ।
ਹੈ ਹੀ ਨਹੀਂ।
ਹਾਂ, ਇਹ ਤੋਂ ਪਹਿਲਾਂ ਜੋ ਕੰਮ ਕਰੇ ਜਟਾਣੇ ਨੇ ਕਰਿਆ, ਸਾਡੇ ਹੋਰ ਇਹ ਕਿਸੇ ਨੇ ਕੰਮ ਨਹੀਂ ਕਰਿਆ। ਜਟਾਣਾ ਨਾਲੇ ਹਰਿਆ ਹੋਇਆ ਸੀਗਾ, ਉਹਨੇ ਤਾਂ ਵੀ ਗਰਾਂਡਾ ਦਿੱਤੀਆਂ। ਆਹ ਕੰਮ ਜਟਾਣੇ ਦੇ ਹੋਏ ਆ, ਪਾਰਕਾਂ ਬਣਾਈਆਂ, ਸਾਰਾ ਕੁਝ। ਕੋਈ ਕੰਮ ਦੱਸਣ ਵੀ ਜਾਂ ਇਹਨਾਂ ਨੇ ਝਾੜੂ ਵਾਲਿਆਂ ਨੇ ਕੰਮ ਕਰਿਆ, ਸਾਡਾ ਕੋਈ ਸਾਡਾ ਕੋਈ ਕੰਮ ਨਹੀਂ ਕਰਿਆ ਜੀ।
ਕੋਈ ਕੰਮ ਨਹੀਂ ਕੀਤਾ।
ਆਹ ਸਾਡੇ
ਸਰਕਾਰ ਕਹਿੰਦੇ ਆਮ ਲੋਕਾਂ, ਤੁਹਾਡੀ ਸਰਕਾਰ ਹੈ ਇਹ।
ਸਾਡੀ ਸਰਕਾਰ ਆਈ, ਸਾਤੋਂ ਵੋਟਾਂ ਲੈ ਕੇ ਦੋ ਵਾਰ ਗੱਪ ਮਾਰ ਕੇ ਰਸੋਈ ਖਰਚਾ ਤੁਹਾਡੇ ਪਿਲਸਣਾਂ ਵਧਾਵਾਂਗੇ, ਸਾਡਾ ਕਰਿਆ ਕੀ ਆ? ਸਾਡਾ ਤਾਂ ਕੁਝ ਨਹੀਂ ਕਰਿਆ ਜੀ।
ਕੁਝ ਨਹੀਂ ਕੀਤਾ।
ਆਹ ਨਾ ਨਾ ਡੱਕਾ ਨਹੀਂ ਕਰਿਆ ਸਾਡਾ। ਜੇ ਸਾਡਾ ਰਸੋਈ ਖਰਚਾ ਜਾਂ ਕੁਝ ਵੀ ਜਾਂ ਕਹਿ ਦੇਣ ਵੀ ਬੇ ਭੇਜਿਆ ਜਾਂ ਕਿਸੇ ਦੀ ਪਿਲਸਣ ਭੇਜੀ ਆ ਬਦਲ ਕੇ ਗੱਪ ਮਾਰ ਕੇ ਵੋਟਾਂ ਕਿਉਂ ਲਿੱਤੀਆਂ ਇਹਨਾਂ ਨੇ? ਇਹਨਾਂ ਨੇ ਬਹੁਤ ਝੂਠ ਮਾਰਿਆ ਇਹਨਾਂ ਨੇ, ਇਹ ਬਹੁਤ ਗਲਤ ਗੱਲ ਹੈ ਜੀ।
ਹਾਂ ਜੀ।
ਇਹ ਦੇਖੋ ਜੀ, ਇਹ ਜਿਹੜੀ ਹੈਗੀ ਨਾ ਪੰਜਾਬ ਸਰਕਾਰ, ਇਹ ਸਰਕਾਰ ਨਾਂ ਦੀ ਕੋਈ ਚੀਜ਼ ਹੀ ਹੈ ਨਹੀਂ ਪੰਜਾਬ ਦੇ ਵਿੱਚ, ਇਹ ਹੈ ਜੰਗਲ ਰਾਜ। ਤੁਸੀਂ ਆ ਮੰਨ ਲਓ ਸਾਡੀਆਂ ਛੇ ਸੜਕਾਂ ਜਾਂਦੀਆਂ, ਜਿਹੜੀ ਸੜਕ ਮਰਜ਼ੀ ਪੈ ਜਾਓ, ਕਿਤੇ ਸਾਨੂੰ ਇੱਕ ਪੱਚ ਲੱਗਾ ਦਿਖਾ ਦਿਓ।
ਅੱਛਾ, ਸਾਰੀਆਂ ਦਾ ਇਹ ਹਾਲ ਆ।
ਸਾਰਾ ਬੁਰਾ ਹਾਲ ਜੀ, ਤੇ ਇਹ ਤੋਂ ਕੱਚਰਾ ਚੰਗੇ ਨਾ। ਹਾਂਜੀ, ਬਹੁਤ ਜ਼ਿਆਦਾ ਬੁਰਾ ਹਾਲ ਹੈ। ਜਿਸ ਤੱਕ ਇਹਨਾਂ ਨੇ ਗੱਪ ਮਾਰੇ ਨਾ ਵੀ ਗਰੀਬਾਂ ਵਾਸਤੇ ਅਸੀਂ ਮੁਫਤ ਪੜ੍ਹਾਈ, ਜਿਹੜਾ ਜਿਹੜੇ ਤੁਸੀਂ ਬੋਰਡ ਦੀ ਗੱਲ ਕਰਦੇ ਹੋ, ਉਹ ਤਾਂ ਰਾਤ ਰਾਤ ਹੀ ਲੱਗਿਆ ਹੈ।
ਰਾਤ ਹੀ ਲਾਇਆ।
ਹਾਂਜੀ, ਪਹਿਲਾਂ ਕੋਈ ਇੱਥੇ ਹੈ ਹੀ ਨਹੀਂ ਸੀ, ਕੁਛ ਨਹੀਂ।
ਇਹ ਬੋਰਡ ਤਾਂ ਲਾਤਾ ਪਰ ਬਣਾਇਆ ਹੈਗਾ ਕੁਛ?
ਨਾ, ਕੱਖ ਨਹੀਂ। ਇੱਥੇ ਜੋ ਵੀ ਉਦਘਾਟਨ ਕਰਨਾ ਸੀਗਾ ਉਹ ਸਾਰਾ ਪੈਸਾ ਰਿਫਾਈਨਰੀ ਦਾ ਹੈ ਤੇ ਇਹਨਾਂ ਦਾ ਕੱਖ ਵੀ ਨਹੀਂ ਦਿੱਤਾ। ਇਹ ਤਾਂ ਸਮਾਂ ਇੱਥੇ ਲੁੱਟਦੇ ਪੜਦੇ ਰਹਿੰਦਾ ਖੁੰਦਾ, ਸਾਡੇ ਘਰਾਂ 'ਚ ਪੁਆੜੇ ਪਾਤੇ ਇਹਨਾਂ ਨੇ ਤਾਂ।
ਅੱਛਾ।
ਸਾਡੇ ਇੱਥੇ ਕਈ ਵਿਵਾਦ ਆ ਜ਼ਮੀਨਾਂ ਦੇ, ਇੱਕ ਧਿਰ ਨੂੰ ਚੱਕ ਕੇ ਥਾਣੇ ਭੇਜ ਦਿੰਦੇ ਆ, ਦੂਜੀ ਨੂੰ ਫੜਾ ਦਿੰਦੇ ਨੇ।
ਐਂ ਕਰਦੇ।
ਹਾਂਜੀ ਹਾਂਜੀ, ਇਹ ਆਮ ਹੀ।
ਕੀ ਲੱਗਦਾ ਜੀ ਫਿਰ ਅੱਜ ਉਦਘਾਟਨ ਕਰਨ ਅਸੀਂ ਆਏ ਕਿਉਂ ਨਹੀਂ ਇੱਥੇ?
ਆਏ ਤਾਂ ਜੀ ਡਰਦੇ ਨਹੀਂ ਆਏ, ਪਤਾ ਸੀ ਵੀ ਆ ਯੂਨੀਅਨ ਕੋਈ ਸਵਾਲ ਕਰੂਗੀ ਜਾਂ ਲੋਕ ਕਰਨਗੇ, ਤਾਂ ਕਰਕੇ ਨਹੀਂ ਆਏ।
ਨਹੀਂ ਆਏ ਲੱਗਦਾ।
ਹਾਂ, ਤੇ ਬਾਅਦ ਤੈਨੂੰ ਦੱਸਦਾ ਇਹਦਾ ਮੂੰਹ ਨਹੀਂ ਵਿਖਾਇਆ ਫਿਰ ਇਹ ਵੀ ਨਹੀਂ ਫਿਰ ਆਖਿਆ ਗਲਾਂ ਦਿੰਦਾ।
ਹੂੰ ਬੜੀ ਬਸ ਪੁੱਛਣਾ ਯਾਰ, ਮੈਥੋਂ ਹੋਰ ਗਾਲਾਂ ਨਿਕਲ ਜਾਂਦੀਆਂ ਬਾਈ, ਪਰੇ ਹੀ ਕਰ ਲਾ ਭਰਾਵਾ।
ਹੂੰ ਹੋ ਗਿਆ। ਉਹ ਕੋਈ ਗੱਲ ਨਹੀਂ। ਨਹੀਂ, ਜਿਵੇਂ ਸਰਕਾਰ ਕਹਿੰਦੇ ਕਿ ਆਮ ਲੋਕਾਂ ਦੀ ਆਮ ਆਦਮੀ ਪਾਰਟੀ ਹੈ।
ਆਮ ਪਾਰਟੀ ਤਾਂ ਬਸ ਤੈਨੂੰ ਦੱਸਤਾ ਐਂ ਕਰ ਲਿਆ ਵੀ ਕਿਹੜਾ ਲੋਕ ਮਗਰ ਲਾ ਲੇ, ਮਗਰ ਲਾ ਕੇ ਉਸ ਤੋਂ ਬਾਅਦ ਫਿਰ ਤੈਨੂੰ ਦੱਸਿਆ ਵੀ ਅੱਜ ਤੈਨੂੰ ਕਿਸੇ ਰਾਹ ਪੈ ਜਾ ਤੇ ਆ ਕੀ ਮੋਟਰਸਾਈਕਲ ਖੜਕ ਜੂਗਾ ਜਾਂਦਾ ਜਾਂਦਾ, ਮੈਨੂੰ ਐਂ ਲੱਗਦਾ ਵੀ ਸਾਡਾ ਪਿੰਡ ਟੱਪ ਕੇ ਬੰਦ ਹੀ ਹੋ ਜੂ।
ਹਾਂ, ਹੂੰ ਕੀ ਲੱਗਦਾ ਤਾਂ ਹੀ ਨਾ ਆਏ ਹੁਣ ਇੱਧਰ, ਸੜਕਾਂ ਮਾੜੀਆਂ।
ਹਾਂ, ਹੋ ਸਕਦਾ ਸੜਕਾਂ ਮਾੜੀਆਂ। ਹਾਂ,
ਆਏ ਨਹੀਂ ਆਏ ਜੀ, ਪਤਾ ਨਹੀਂ ਸਾਡੇ ਡਲੇ ਨਾ ਵੱਜਣ ਲੱਗ ਜਾਣਾ, ਵੀ ਸਾਡੇ ਡਲੇ ਨਾ ਵੱਜਣ ਲੱਗ ਜਾਣਾ, ਛਿੱਤਰ ਨਾ ਪੈਣ ਲੱਗ ਜਾਣਾ, ਪਤਾ ਨਹੀਂ।
ਹਾਂ, ਤਾਂ ਨਹੀਂ ਆਉਂਦੇ।
ਹਾਂ, ਆਏ ਨਹੀਂ ਆਏ, ਜਮਾ ਨਹੀਂ ਆਏ।
ਹਾਂ,
ਤੁਸੀਂ ਦੇਖ ਲਿਓ, ਆਏ ਨਹੀਂ ਆਉਂਦੇ, ਜਮਾ ਨਹੀਂ ਆਉਂਦੇ। ਸਾਡੇ ਪਿੰਡ ਪਿੰਡ ਹੀ ਭੁੱਲ ਗਏ, ਸਾਡੇ ਪਿੰਡ
ਇਹ ਤਾਂ ਫਿਰ ਆਪ ਆਪ ਹੀ ਕਹਿੰਦੇ ਸੀ ਨਾ,
ਨਹੀਂ ਵੀਰ ਜੀ, ਇਹਨਾਂ ਨੂੰ ਐਂ ਲੱਗਦਾ ਨਾ, ਤੁਸੀਂ ਐਂ ਦੇਖੋ, ਆਉਣਗੇ ਤਾਂ ਤਾਂ ਜੇ ਇਹਨਾਂ ਨੇ ਸੜਕਾਂ ਬਣਾਈਆਂ ਹੋਣਗੀਆਂ।
ਭੁੱਲ ਗਏ।
ਹੂੰ
ਸੜਕਾਂ ਜੇ ਆਏ ਹੋਣਗੇ ਤਾਂ ਪਤਾ ਲੱਗੂਗਾ ਇਹਨਾਂ ਨੂੰ ਵੀ ਸਾਡੇ ਸੜਕਾਂ ਅਸੀਂ ਬਣਾਈਆਂ, ਤਾਂ ਪਤਾ ਲ- ਵੱਡੀਆਂ ਗੱਡੀਆਂ ਇਹਨਾਂ ਨੂੰ ਕਿਹੜਾ ਪਤਾ ਲੱਗਦਾ, ਜਾਂ ਆਉਣਗੇ ਤਾਂ ਸੜਕਾਂ ਦਿਸਣਗੀਆਂ, ਠੀਕ ਹੈ ਨਹੀਂ? ਹੁਣ ਆਹ ਸੱਭਿਆਚਾਰਕ ਪ੍ਰੋਗਰਾਮ ਚੱਲ ਰਿਹਾ, ਡੀਜੇ ਚੱਲ ਰਿਹਾ, ਕੋਈ ਉਦਘਾਟਨ ਤੇ ਜਾਂ ਕੋਈ ਆਪਣਾ ਕੋਈ ਹੈ ਨਹੀਂ ਸਿਸਟਮ ਇਹੋ ਜਿਹਾ ਤਾਂ ਤਾਂ ਇੱਥੇ ਕਹੇ ਜਿਹਾ ਸੌਂਗ ਚੱਲੀ ਜਾਂਦੇ ਤੁਹਾਡੇ ਨਾਲ, ਮਾੜਾ ਜਿਹਾ ਤੁਸੀਂ ਉਹ ਕਰੋ ਜਾ ਕੇ ਅੰਦਰ ਆਪਰੇਟ।
ਬਿਲਕੁਲ ਆਉਣੇ ਆ।
ਹਾਂ,
ਅੱਛਾ, ਕੀ ਜਿਵੇਂ ਕਹਿੰਦੇ ਆ ਕਿ ਉਦਘਾਟਨ ਕਰਨ ਆਉਣਾ ਸੀਗਾ, ਆਏ ਨਹੀਂ, ਕੀ ਲੱਗਦਾ ਕਾਰਨ ਕੀ ਆ ਨਾ ਆਉਣ ਦਾ?
ਇਹ ਇਹ ਭਗਵੰਤ ਮਾਨ ਹੀ ਬੋਲਦਾ ਹੁੰਦਾ ਨਾ, ਡਲਾ ਤਾਂ ਡਲਾ ਹੋਤਾ ਹੈ, ਪਤਾ ਨਹੀਂ ਕਹਾਂ ਸੇ ਚਲਾ ਹੋਤਾ ਹੈ।
ਹਾਂ,
ਉਹ ਡਲੇ ਹੁਣ ਇਹਨਾਂ ਇਹ ਡਲਿਆਂ ਤੋਂ ਡਰਦੇ ਨਹੀਂ ਹੁੰਦੇ, ਇਹਨਾਂ ਨੂੰ ਪਤਾ ਵੀ ਐ ਨਹੀਂ ਪਤਾ ਕਿਹੜੇ ਪਾਸੋਂ ਡਲਾ ਚੱਲ ਪਏ।
ਅੱਛਾ,
ਲੋਕ ਇੰਨੇ ਦੁਖੀ ਹੋਏ ਨਾ, ਇਹਨਾਂ ਨੂੰ ਪਤਾ ਹੈ ਵੀ ਪਤਾ ਨਹੀਂ ਕਿਹੜੇ ਪਾਸੇ ਲੋਕ ਡਲਾ ਚਲਾ ਦੇਣਾ।
ਉਹ ਕਹਿੰਦੇ ਕਿ ਜ਼ਰੂਰੀ ਕੰਮ ਪੈ ਗਿਆ ਤਾਂ ਨਹੀਂ ਪਹੁੰਚ ਸਕੇ।
ਸਰ ਡਰਾਮਾ ਹੈ ਜੀ।
ਇਹ ਪਰਿਵਾਰ ਹੀ ਗੱਪੀ ਆ ਸਾਰਾ ਜੀ।
ਗੱਪ ਪਹਿਲਾਂ ਗੱਪ ਮਾਰ ਕੇ ਸਰਕਾਰ ਬਣੀ ਹੈ ਭੰਡਾਂ ਦੀ ਜੀ ਇਹ, ਤੇ ਗੱਪ ਮਾਰ ਮਾਰ ਕੇ ਆਹ ਕੰਮ ਕਰਦੇ ਫਿਰਦੇ ਆ।
ਨੌ ਸਾਲ ਤੋਂ ਜ਼ਰੂਰੀ ਕੰਮ ਨਹੀਂ ਪਿਆ ਕਦੇ।
ਹੂੰ ਜਦੋਂ ਮਤਲਬ ਟਾਈਮ ਦਿੱਤਾ ਸੀਗਾ, ਕਿੰਨੇ ਵਜੇ ਟਾਈਮ ਸੀਗਾ?
ਨੌ ਵਜੇ ਦਾ ਟਾਈਮ ਦਿੱਤਾ ਸੀ ਜੀ, ਤਿੰਨ ਘੰਟੇ ਜਵਾਕ ਬੁੜੀਆਂ ਬੱਚੇ ਵਿਚਾਰੇ ਉਹ ਬੈਠੇ ਗਰਮੀ 'ਚ ਮਰਦੇ ਜੀ।
ਹਾਂ,
ਤਿੰਨ ਘੰਟੇ ਉਹਨਾਂ ਨੂੰ ਬਹਾ ਕੇ ਆਹ ਡੀਜੇ ਲਾ ਲੇ, ਗੀਤ ਸੁਣਾ ਤੇ ਬਸ ਹੋ ਗਿਆ ਉਦਘਾਟਨ ਜੀ।
ਭੁੱਖੇ ਤੇ ਮਰੀ ਜਾਂਦੇ ਬੱਚੇ, ਬੱਚੇ ਬੈਠੇ ਭੁੱਖੇ ਤੇ ਮਰੀ ਜਾਂਦੇ ਆ। ਇਹਨਾਂ ਦਾ ਕੀ ਜਾਂਦਾ ਗਾ? ਇਹਨਾਂ ਨੇ ਚੰਗਾ ਖਾ ਪੀ ਲੈਣਾ, ਚੰਗਾ ਗੱਡੀਆਂ 'ਚ ਘੁੰਮਣਾ ਗਾ ਇਹਨਾਂ ਨੇ, ਤੇ ਉਹ ਬੱਚੇ ਦੇਖ ਲਓ ਭੁੱਖੇ ਮਰੀ ਜਾਂਦੇ। ਤੇ ਇਹਨਾਂ ਦੇ ਦੇਖ ਲਓ ਉਦਘਾਟਨ ਜੀ ਇਹਨਾਂ ਦੇ, ਆਹ ਉਦਘਾਟਨ ਇਹਨਾਂ ਦੇ ਤਾਂ, ਹਾਂ, ਆਹ ਉਦਘਾਟਨ ਇਹਨਾਂ ਦੇ।
ਇਹ ਉਦਘਾਟਨ ਹੈ। ਅੱਛਾ, ਇੱਕ ਇੱਕ ਚੀਜ਼ ਹੋਰ ਆ ਕਿ ਤੁਹਾਡੇ ਜਦੋਂ ਤੁਸੀਂ ਆ ਸਵਾਲ ਜਵਾਬ ਕਰਦੇ ਹੋ, ਕਿਸਾਨ ਜਦੋਂ ਮੂਹਰੇ ਜਾਂਦੇ ਆ ਤਾਂ ਅਕਸਰ ਇਹਨਾਂ ਦੇ ਬਿਆਨ ਆਉਂਦੇ ਰਹਿੰਦੇ ਆ। ਇੱਕ ਸਪੀਕਰ ਸੰਧਵਾਂ ਦਾ ਬਿਆਨ ਆਉਂਦਾ ਕਿ ਵਿਹਲੜਾ ਝੰਡਾ ਲੈ ਕੇ ਸਾਡੇ ਮੂਹਰੇ ਆਉਂਦਾ, ਸਾਨੂੰ ਕੰਮ ਨਹੀਂ ਕਰਨ ਦਿੰਦੇ।
ਜਦੋਂ ਇਹਨਾਂ ਨੇ ਵੋਟਾਂ ਲੈਣ ਗਏ ਇਹਨਾਂ ਨੂੰ ਉਦੋਂ ਨਹੀਂ ਪਤਾ ਲੱਗਿਆ ਵੀ ਵਿਹਲੜਾਂ ਦੀਆਂ ਵੋਟਾਂ ਲੈਂਦੇ ਅਸੀਂ। ਹੁਣ ਇਹਨਾਂ ਨੂੰ ਵਿਹਲੜ ਦੱਸ ਗਏ। ਇਹ ਸੈਂਟਰ ਸਰਕਾਰ ਦੇ ਨਾਲ ਰਲ ਕੇ ਜੀ, ਉਹਦੀ ਬੀ ਟੀਮ ਬਣੀ ਹੋਈ ਹੈ ਸੈਂਟਰ ਸਰਕਾਰ ਦੀ। ਤੇਰਾਂ ਮਹੀਨੇ ਅਸੀਂ ਬਾਰਡਰਾਂ ਤੇ ਬੈਠੇ ਰਹੇ ਹਾਂ, ਇਹਨਾਂ ਨੂੰ ਤਾਂ ਕੋਈ ਦੁੱਖ ਤਕਲੀਫ ਨਹੀਂ ਦਿੱਤੀ। ਇਹਨਾਂ ਨੂੰ ਕੀ ਲੋੜ ਸੀ ਸਾਨੂੰ ਉਹ ਸਾਡਾ ਸਮਾਨ ਲੁੱਟਣ ਦੀ ਜੀ?
ਸੜਕ ਦੇ ਦੀ
ਇਹ ਚਾਰੇ ਪਾਸੇ ਹਲਕਿਆਂ 'ਚ ਵੀ ਲੁੱਟ ਮਚਾਈ ਹੈ, ਸਾਡੇ ਬਾਰਡਰਾਂ ਤੇ ਵੀ ਲੁੱਟ ਮਚਾ ਲਈ ਇਹਨਾਂ ਨੇ।
ਕੁੜਤਿਆਂ ਦੇ ਲੈ ਗਈ।
ਹਲਕਿਆਂ 'ਚ ਕੀ ਹਾਲਾਤ ਨੇ ਇੱਥੇ?
ਬਹੁਤ ਮਾੜੇ ਹਾਲਾਤ ਹੈ ਜੀ। ਕਿਤੇ ਵਗ ਜਾਓ ਤਹਿਸੀਲ 'ਚ ਰਜਿਸਟਰੀ ਕਰਾਉਣ ਵਾਸਤੇ, ਤਹਿਸੀਲਦਾਰ ਪਹਿਲਾਂ ਕਹਿੰਦੇ ਆ ਰਜਿਸਟਰ ਲੱਗਿਆ, ਸਾਨੂੰ ਤਾਂ ਇੰਨੇ ਪੈਸੇ ਦੇਣੇ ਪੈਣਗੇ ਫੇਰ ਰਜਿਸਟਰੀ ਹੋਊਗੀ ਜੀ।
ਰਜਿਸਟਰ ਲੱਗਿਆ ਬਕਾਇਦਾ ਉੱਥੇ।
ਆਹ ਸਾਡੇ ਚਲੋ ਤਲਵੰਡੀ ਸਾਬੋ, ਸ਼ਰੇਆਮ ਤਹਿਸੀਲਦਾਰ ਹੀ ਕਹਿੰਦੇ ਨੇ।
ਅੱਛਾ, ਹਾਂ, ਸਰਕਾਰ ਤਾਂ ਕਹਿੰਦੀ ਬੰਦ ਹੋ ਗਿਆ।
ਇਹ
ਨਹੀਂ, ਰੇਟ
ਕਿਤੇ ਕਰਪਸ਼ਨ
ਸਰਕਾਰ ਦੇ
ਵੱਧ ਗਏ,
ਬੰਦ ਕਿਹੜੇ ਆ?
ਨਾਂ ਦੇ ਬੰਦ ਹੋਇਆ ਜੀ, ਸਾਰਾ ਕੁਝ ਚੱਲਦਾ ਹੈ।
ਰੇਟ ਵੱਧ ਗਏ।
ਰੇਟ ਵੱਧ ਗਏ, ਜਿੱਥੇ ਜਿਹੜੀ ਰਜਿਸਟਰੀ ਹਜ਼ਾਰ ਚ ਹੁੰਦੀ ਪੰਜ ਪੰਜ ਹਜ਼ਾਰ ਚ ਹੋਣ ਲੱਗੀ।
ਅੱਛਾ, ਰੇਟ ਚੱਕ ਤੇ।
ਰੇਟ ਚੱਕ ਤੇ ਅਫਸਰ ਆਪ ਕਹਿੰਦੇ ਆ ਵੀ ਸਾਡੇ ਕੀ ਸਾਰੇ ਗੱਲ ਹੈ, ਅਸੀਂ ਤਾਂ ਬੰਨੇ ਹੋਏ ਆ ਜੀ, ਸਾਡੇ ਪੱਲੇ ਨਹੀਂ ਕੁਛ ਪੈਂਦਾ, ਇਹ ਤਾਂ ਸਾਰਾ ਗਾਹੀਂ ਜਾਂਦਾ ਹੈ। ਅਫਸਰਾਂ ਦੇ ਮੂੰਹਾਂ ਨਾਲ ਬੋਲ ਬੋਲ ਕੇ ਕਹਿੰਦੇ ਆ।
ਠੀਕ ਹੈ, ਵੀ ਗਾਹਾਂ ਦੇਣੇ ਕਹਿੰਦੇ।
ਗਾਂਧ ਕਿਤੇ ਕਿਸੇ ਤਹਿਸੀਲ 'ਚ
ਥਾਣੇ ਚਲੇ ਜਾਓ, ਕਿਸੇ ਥਾਣੇ ਚਲੇ ਜਾਓ, ਉਹ ਵੀ ਤਾਂ ਵੀ ਆਖਣਗੇ ਪੰਜ ਹਜ਼ਾਰ ਰੁਪਇਆ ਕਰੋ ਫਿਰ ਅਸੀਂ ਗੱਡੀ ਲੈ ਕੇ ਆਵਾਂਗੇ, ਕਿਉਂਕਿ ਸਾਡੇ ਗੱਡੀ ਦਾ ਖਰਚਾ ਕੌਣ ਦੇਊਗਾ? ਸਾਨੂੰ ਤਾਂ ਐਂ ਬੋਲਦੇ, ਸਾਨੂੰ ਤਾਂ ਕੋਈ ਦਿੰਦਾ ਨਹੀਂ, ਅਸੀਂ ਕੀ ਕਰਕੇ ਫੇਰ ਹੀ ਅੱਗੇ ਅਸੀਂ ਆਪਦੇ ਕੋਲੋਂ ਤੇਲ ਮਚਾ ਕੇ ਕਿੱਥੋਂ ਅੱਗੇ, ਸਾਨੂੰ ਤਾਂ ਐਂ ਬੋਲਦੇ ਆ।
ਅੱਛਾ ਬਾਈ, ਤੁਸੀਂ ਵਿਹਲੇ ਹੋ ਜਿਹੜੇ ਇੱਥੇ ਖੜੇ ਹੋ ਝੰਡੇ ਲੈ ਕੇ?
ਜਮਾਂ ਵਿਹਲੇ ਨਹੀਂ ਜੀ, ਵੀਹ ਵੀਹ ਪਸ਼ੂ ਐ। ਮੰਨ ਲਓ ਮੈਨੂੰ ਲੱਗਦਾ ਵੀ ਸ਼ਾਇਦ ਜਾ ਕੇ ਨੀਰਾ ਪਾਉਣਾ ਪਊਗਾ। ਮੰਨ ਲਾ ਜਿਹੜਾ ਦੁਆਰੇ ਵਾਲਾ ਪਾਉਣੇ ਹੁੰਦੇ ਆ, ਅੱਠ ਵਜੇ ਦੇ ਆਏ ਆ ਦੁੱਧ ਚੋਂ, ਮੰਨ ਲਾ ਡੈਰੀ ਚੋਂ ਪਾ ਕੇ ਦੁੱਧ ਇੱਥੇ ਆ ਗਏ ਤੇ ਵੀਹ ਵੀਹ ਪਸ਼ੂ ਐ, ਬਾਹੀ ਕਰਦੇ ਆ।
ਤੇ ਕਿਉਂ ਕਹਿੰਦੇ ਤੁਹਾਨੂੰ ਕਿ ਵਿਹਲੇ ਹੋ ਤੁਸੀਂ?
ਤੇ ਵਿਹਲੇ ਬਾਈ ਫਿਰ ਉਹੀ ਗੱਲ, ਫਿਰ ਜਿਹੜਾ ਭੌਂਕਣ ਵਾਲਾ ਬੰਦਾ।
ਜਦੋਂ ਅਸੀਂ ਆਪਦਾ ਹੱਕ ਲੈਣਾ ਹੈ, ਹੱਕ ਵਾਸਤੇ ਵਿਹਲੇ ਹੀ ਹੈ ਤੇ ਹੱਕ ਤਾਂ ਤੁਹਾਨੂੰ ਪਤਾ ਵੀ ਲੜਦਾ ਬਿਨਾਂ ਮਿਲਦੇ ਹੀ ਨਹੀਂ, ਇਹ ਤਾਂ ਬੈਠਣਾ ਹੀ ਪੈਂਦਾ, ਲੜਨਾ ਪੈਂਦਾ, ਸੰਘਰਸ਼ ਕਰਨਾ
ਜਿਹੜੇ ਇਹ ਵਿਹਲੜ ਕਹਿੰਦੇ ਨਾ, ਜੇ ਇਹਨਾਂ ਨੂੰ ਨਾਲ ਬਾਂਹ ਫੜ ਕੇ ਲੈ ਕੇ ਜਾਗੇ ਫੇਰ ਪਤਾ ਲੱਗੇ ਵੀ ਇਹ ਵਿਹਲੜ ਹੈ ਕਿ ਤੁਸੀਂ ਵਿਹਲੜ ਹੋ। ਮਤਲਬ ਵਿਹਲੜ ਤਾਂ ਉਹ ਨਾ ਚਿੱਟੇ ਲੀੜੇ ਪਾ ਲੈਣੇ ਤੇ ਆਰਾਮ ਨਾਲ ਫਿਰਦੇ ਨੇ ਕਾਰਾਂ 'ਚ।
ਸਮਾਨ ਸਮੂਨ ਮਿਲ ਗਿਆ ਜਿਹੜਾ ਬਾਰਡਰ ਚੱਕਿਆ ਗਿਆ ਸੀਗਾ?
ਜਮਾ ਨਹੀਂ ਜੀ ਮਿਲਿਆ, ਕੁੜਤਿਆਂ ਤਿੱਕਰ ਲੈ ਗਏ ਸਾਡੇ। ਬਾਹਲੀ ਗੱਲ ਕੀ ਹੈ, ਕਸ਼ਹਿਰੇ ਵੀ ਲੈ ਗਏ ਇਹਨਾਂ ਦੇ, ਮਤਲਬ ਸਿੱਖਾਂ ਦੇ।
ਇਹ ਵੀ ਲੈ ਗਏ?
ਹਾਂ, ਉੱਥੇ ਹੈ ਹੀ ਨਹੀਂ ਮੁੜ ਕੇ।
ਹੂੰ।
ਤੇ ਹੋਰ ਇਹ ਕੀ ਕਰ ਸਕਦੇ ਤੈਨੂੰ ਦੱਸਤਾ। ਉਹ ਮੈਂ ਤਾਂ ਭਗਵੰਤ ਮਾਨ ਨੂੰ ਕਹਿੰਦਾ ਐਵੇਂ ਕਟਾਹ ਰੱਖਾ ਜਾ ਮਾਰੀ ਦਾ ਭਗਾਈ ਐਂ ਕਰ ਦੂੰ ਮੈਂ ਬਾਹ ਕਰ ਦੂੰ, ਕੀ ਕਰਿਆ ਉਹਨੇ? ਨਚਾਰ ਆ ਉਹ ਮੰਨ ਲਾ, ਤੇ ਨਚਾਰਾਂ ਵਾਲੇ ਕੰਮ ਕਰਨੇ ਆ, ਬਹੁਤ ਲਾਭਾ
ਕਰ। ਉਹ ਕਹਿੰਦੇ ਵੀ ਆਮ ਘਰਾਂ ਦੇ ਮੁੰਡੇ ਆ, ਫੇਰ ਕੀ ਹੋਊਗਾ ਜੇ ਉੱਠ ਕੇ ਅੱਗੇ ਆ ਕੇ ਮੰਤਰੀ ਬਣ ਕੇ ਮੁੱਖ ਮੰਤਰੀ ਬਣ ਗਏ?
ਨਹੀਂ ਬਣ ਨਹੀਂ ਗਏ, ਆਪਾਂ ਕਹਿੰਦੇ ਵੀ ਚੰਗੀ ਗੱਲ ਹੈ ਚੱਲ ਬਣ ਗਏ, ਐਂ ਨਹੀਂ ਕਹਿੰਦੇ ਵੀ ਮਾੜੀ ਗੱਲ ਹੋਈ, ਪਰ ਉਹ ਕੰਮ ਤਾਂ ਕਰਦੇ ਯਾਰ ਬਾਈ ਜਿਹੜਾ ਕਰਨ ਵਾਲਾ ਸੀਗਾ।
ਕੰਮ ਕਹਿੰਦੇ ਚਾਰ ਸਾਲ ਹੋ ਗਏ ਆ, ਤਿੰਨ ਸਾਲ ਹੋ ਗਏ ਆ, ਪੰਜਾਬ ਖੁਸ਼ਹਾਲ ਆ ਪੂਰਾ, ਸਾਰੇ ਪਾਸੇ ਖੁਸ਼ਹਾਲ।
ਆਪੇ ਹੀ ਖੁਸ਼ਹਾਲ ਆ ਬਾਈ, ਆਪੇ ਹੀ ਖੁਸ਼ਹਾਲ ਆ। ਤੈਨੂੰ ਦੱਸਤਾ ਵੀ ਅਸੀਂ ਤੇਰੇ ਨਾਲ ਚੱਲਦੇ ਆ, ਪਹਿਲਾਂ ਤਾਂ ਆਹ ਸੜਕ ਪੈ ਜਾ, ਫੇਰ ਆਹ ਪੈ ਜੀ, ਆਹ ਹੁਣ ਤੈਨੂੰ ਦੀਂਦੀ ਆ ਇੱਥੇ।
ਮੈਂ ਆਈ ਇਧਰੋਂ।
ਹਾਂ, ਤੇ ਫਿਰ ਕਿੰਨੇ ਵਿਕਾਸ ਕਰੇ ਨੇ, ਆਪ ਖੁਸ਼ਹਾਲ ਹੈ ਜੀ ਇਹ।
ਅਸੀਂ ਮਹੀਨੇ ਦਾ ਕਰੋੜ ਕੁ ਰੁਪਈਆ ਹੀ ਲੈਂਦੀ ਹੈ ਰਿਫਾਈਨਰੀ ਚੋਂ ਮਹੀਨੇ ਦਾ, ਤੇ ਤਾਂ ਹੀ ਤੇ ਵਿਚਾਰੀ ਉਦਘਾਟਨ ਕਰਦੀ ਫਿਰਦੀ ਹੈ।
ਅੱਛਾ,
ਇੱਕ ਕਰੋੜ ਰੁਪਈਆ ਮਹੀਨੇ ਦਾ ਇਹਦਾ ਦਸਤਖਤ ਕਰਨ ਦਾ ਵੀ ਇਹ ਮੇਰੇ ਇੱਥੇ ਰਿਫਾਈਨਰੀ 'ਚ ਕੋਈ ਕੰਮ ਕਰਨਾ ਤੇ ਇੰਨੇ ਰੁਪਏ ਚਾਹੀਦੇ ਨੇ।
ਕਰੋੜ ਰੁਪਈਆ,
ਇੱਕ ਕਰੋੜ ਰੁਪਈਆ ਇੱਕ ਮਹੀਨੇ ਦਾ।
ਕਿੱਥੋਂ ਪਤਾ ਲੱਗੀਆਂ ਇਹ ਗੱਲਾਂ?
ਇਹ ਸਾਨੂੰ ਪਤਾ ਹੀ, ਅਸੀਂ ਰਹਿੰਦੇ ਰਿਫਾਈਨਰੀ 'ਚ ਹੀ ਹੈ।
ਅੱਛਾ, ਉੱਥੇ ਕੰਮ ਕਰਦੇ ਹੋ?
ਉਹ ਉੱਥੇ ਕੰਮ ਵੀ ਕਰਦੇ ਆ ਅਸੀਂ, ਉੱਥੇ ਆਵਾਸਰ ਤੁਰੇ ਫਿਰਦੇ ਆ, ਸਾਡੇ ਲਾਗੇ ਹੀ ਹੈ ਰਿਫਾਈਨਰੀ। ਅਸੀਂ ਆਵਾਸਰ ਮੁੰਡੇ ਜਿਹੜੇ ਉੱਥੇ ਡਿਊਟੀ ਕਰਦੇ ਆ ਉਹ ਵੀ ਦੱਸਦੇ ਆ। ਬਾਕੀ ਜਦੋਂ ਜਾਂਦੀ ਹੈ ਰਿਫਾਈਨਰੀ 'ਚ ਇਹ ਆਪ ਦਾ ਸਪੈਸ਼ਲ ਦਫ਼ਤਰ ਦੇ ਅੰਦਰ ਵੜ ਕੇ ਬੋਚਕਨ ਗੱਡੀ ਵੜ ਕੇ ਤੇ ਬਾਹਰ ਬਾਹਰ ਨੂੰ।
ਅੱਛਾ, ਪ੍ਰੋਗਰਾਮ ਨਿਬੜ ਵੀ ਗਿਆ ਤੇ ਉਹ ਪਹੁੰਚੇ ਨਹੀਂ ਉਦਘਾਟਨ ਕਰਨ?
ਹੈ ਜੀ, ਪ੍ਰੋਗਰਾਮ ਤੇ ਨਿਬੜਨੇ ਸੀ, ਉਧਰੋਂ ਹਿਸਾਬ ਕਿਤਾਬ ਹੋ ਗਿਆ ਹੋਣਾ ਬਸ, ਉਹ ਪੈਸੇ ਦਾ ਉਹਦਾ ਉਧਰੋਂ ਪੈਸੇ ਪੈਸੇ ਦੀ ਇੱਥੇ ਕੋਈ ਗੱਲਬਾਤ ਚਲਾਉਣੀ ਹੁਣੇ।
ਪ੍ਰੋਗਰਾਮ ਨਿਬੜ ਗਿਆ, ਠੀਕ ਹੈ।
ਤੇ ਅਸੀਂ ਤਾਂ ਕਹਿੰਦੇ ਵੀ ਇਹੋ ਜਿਹੇ ਮੰਤਰੀ ਸੰਗ ਸਾਡੇ ਹੋਰ ਲਾ ਦੇਣ ਪੰਜ ਚਾਰ ਤੇ ਸਾਡੇ ਏਰੀਏ ਖੁਸ਼ਹਾਲ ਹੋ ਜਾਊਗਾ।
ਖੁਸ਼ਹਾਲ ਹੋ ਜਾਊਗਾ।
ਹਾਂ ਹਾਂ ਹੋ ਜਾਊਗਾ।
ਪਹਿਲਾਂ ਆਇਆ ਬਦਲਾਅ ਆਇਆ ਕੋਈ?
ਇਹ ਜਟਾਣਾ ਸਾਹਿਬ ਪਹਿਲਾਂ ਕਰ, ਹੁਣ ਤਾਂ ਬਦਲਾਅ ਆਇਆ। ਜਿਹੜੇ ਲੋਕ ਹੈਰਾਨ ਹੋਈ ਜਾਂਦੇ, ਜਿਨ੍ਹਾਂ ਨੂੰ ਕੋਈ ਵਿਹਲੜ ਦੱਸਦੇ ਆ, ਵਿਹਲੜ ਕੋਈ ਨਹੀਂ, ਇਹ ਸ਼ੈੱਡ ਹੈ। ਇੱਥੇ ਲੋਕ ਨਾ ਆਵਾ ਸਾਰਾ ਇੱਥੇ ਵੀਹ ਤੀਹ ਪੰਜਾਹ ਬੰਦੇ ਤਾਂ ਲੋਕ ਆਮ ਸਾਵਾ ਸਾਰੇ ਬੈਠੇ ਤੁਰੇ ਫਿਰਦੇ।
ਛੱਡੋ ਜੀ, ਮੰਨ ਕੇ ਚੱਲ ਕਿਸੇ ਨੇ ਰੋਟੀ ਨਹੀਂ ਖਾਧੀ, ਤੜਕੇ ਦੇ ਆਏ ਆ ਅੱਠ ਵਜੇ ਦੇ ਦੇ ਚਲੋ ਕੰਮ ਵਿਹਲਾ ਦਾ ਛੱਡ, ਅਸੀਂ ਤਾਂ ਵਿਹਲੇ ਆ, ਤੇ ਗੱਲ ਮੁੱਕੀ ਰੋਟੀ ਦਾ ਹਰੇਕ ਖਾ ਕੇ ਪੈਂਦਾ ਤੇ ਮੰਨ ਲਾ ਅਸੀਂ ਤਾਂ ਰੋਟੀ ਵੀ ਨਹੀਂ ਖਾਧੀ ਅਜੇ, ਤੇ ਉਹ ਆਰਾਮ ਨਾਲ ਹੀ ਉਹਨੇ ਕੈਂਸਲ ਕਰਤਾ ਕੰਮ।
ਕੈਂਸਲ ਕਰਤਾ, ਕਾਰਨ ਕੀ ਲੱਗਦਾ ਕੈਂਸਲ ਕਰਨ ਦਾ?
ਕਾਰਨ ਤਾਂ ਫਿਰ ਆ ਜੁੱਤੀਆਂ ਦਾ ਲੱਗਦਾ ਜੀ, ਹੋਰ ਤਾਂ ਕੋਈ ਨਹੀਂ, ਵੀ ਇਹ ਮਗਰ ਪੈਣਗੇ ਲੋਕ, ਹਾਂ,
ਅੱਗੇ ਖੜੇ ਆ। ਤੇ ਇਸ ਤੋਂ ਬਾਅਦ ਹੋਰ ਕਿਤੇ ਕਰਨਗੇ ਤੇ ਚਲੋ ਅੱਜ ਤਾਂ ਇੱਥੇ ਨਹੀਂ ਆਏ, ਹੋਰ ਕਿਤੇ ਵੀ ਸਵਾਲ ਜਵਾਬ ਕਰੋਗੇ ਜਾ ਕੇ?
ਹਾਂ ਹਾਂ, ਸਾਰੇ ਜਾਵਾਂਗੇ ਜੀ।
ਕਰਾਂਗੇ।
ਜੱਜ ਕੇ ਕਰਾਂਗੇ, ਕਿਤੇ ਵੀ ਜਾਵੇ ਸਾਡੇ ਨੇੜੇ ਪਿੰਡਾਂ ਜੱਜ ਕੇ ਕਰਾਂਗੇ। ਐਂ ਝੰਡਾ ਚੱਕ ਕੇ ਅੱਗੇ ਹੋਵਾਂਗੇ, ਐਂ ਚੱਲ ਕੇ ਕਰਾਂਗੇ। ਜੇ ਆਖਣਗੇ ਡਲੇ ਮਾਰਨੇ ਤਾਂ ਡਲੇ ਵੀ ਮਾਰਾਂਗੇ, ਸ਼ਰੇਆਮ ਮਾਰਾਂਗੇ।
ਅੱਛਾ, ਹਾਂਜੀ,
ਸਾਡੇ ਕੋਲ ਬੱਜੂ ਵੱਜੇ ਫਿਰ ਹੁਣ ਭੁੱਖੇ ਮਰਦੇ, ਹੋਰ ਕੀ ਕਰਾਂਗੇ?
ਸਾਨੂੰ ਮਾਰ ਦੇਣ ਸਾਡੇ ਜਿਹੜਾ ਅਸੀਂ ਅਸੀਂ ਭੁੱਖੇ ਮਰਦੇ ਕੀ ਕਰਕੇ ਕੀ ਸਾਡੇ
ਜੇ ਸਾਡੇ ਕੋਲ ਮਾਰਨਗੇ ਤਾਂ ਮਾਰਨ।
ਕਿਹੜੀਆਂ ਕਿਹੜੀਆਂ ਮੰਗਾਂ, ਕਿਹੜੀ ਕਿਹੜੀ ਗੱਲਬਾਤ ਕਰਨੀ ਸੀ ਅੱਜ ਇਹਨਾਂ ਨਾਲ?
ਪੁਲਿਸ ਨੇ ਸਾਡੇ ਗੋਲੀ ਮਾਰਨ।
ਅੱਜ ਅਸੀਂ ਤਾਂ ਇੱਕ ਤਾਂ ਸਕੂਲ ਦੀ ਕਰਨੀ ਸੀ ਜੀ ਵੱਡੀ, ਵੀ ਮੰਨ ਲਾ ਸਾਡਾ ਸਕੂਲ ਦਸਵੀਂ ਦਾ, ਅਸਲ ਤਾਂ ਬਾਰ੍ਹਵੀਂ ਦਾ ਕਰੋ।
ਹਾਂ,
ਜੇ ਤੂੰ ਹੁਣ ਦੁਬਾਰੇ ਆਈ ਹੈ ਤਾਂ ਬਾਰ੍ਹਵੀਂ ਦਾ ਕਰ ਫਿਰ ਇਹਨੂੰ।
ਹੂੰ
ਸਕੂਲ ਦੀ ਕਰਨੀ ਸੀ, ਜਿਹੜਾ ਸਮਾਨ ਚੱਕਿਆ ਗਿਆ ਸਾਡਾ ਬਾਰਡਰਾਂ ਤੋਂ, ਅਸੀਂ ਉਹਦੀ ਗੱਲ ਕਰਨੀ ਸੀ ਵੀ ਤੁਸੀਂ ਵਿਧਾਨ ਸਭਾ ਦੇ ਵਿੱਚ ਤੁਸੀਂ ਚੀਫ ਵਿਪ ਹੋ, ਚੀਫ ਵਿਪ ਹੋ, ਤੁਸੀਂ ਵਿਧਾਨ ਸਭਾ ਦੇ ਵਿੱਚ ਸਾਡਾ ਮੁੱਦਾ ਉਠਾਇਆ ਕਦੇ?
ਹਾਂ ਹਾਂ ਸਾਡਾ ਉਹਦੀ ਕਰਨੀ ਸੀਗੀ।
ਇੱਕ ਰਿਫਾਈਨਰੀ ਦਾ ਮੁੱਦਾ ਤੁਸੀਂ ਉਠਾ ਲਿਆ ਕਿਉਂਕਿ ਉੱਥੋਂ ਕਮਾਈ ਬੰਦ, ਉਹ ਮੁੱਦਾ ਤਾਂ ਤੁਸੀਂ ਉਠਾ ਲਿਆ।
ਜੀ,
ਤੁਸੀਂ ਕਦੇ ਕਿਸਾਨਾਂ ਦੀ ਗੱਲ ਉਠਾਈ ਹੈ ਵਿਧਾਨ ਸਭਾ ਦੇ ਵਿੱਚ ਆ ਕੇ ਵੀ ਉਹਨਾਂ ਦਾ ਇੰਨਾ ਸਮਾਨ ਚੱਕਿਆ ਗਿਆ ਜੀ? ਤੁਸੀਂ ਹੜ੍ਹਾਂ ਨਾਲ ਫਸਲਾਂ ਮਰ ਗਈਆਂ ਸੀ, ਕਿ ਉਹਦੇ ਮੁਆਵਜ਼ੇ ਦੀ ਦਵਾਨੀ ਦਿੱਤੀ ਹੈ? ਹਜ਼ਾਰਾਂ ਕਿੱਲਾ ਕਣਕ ਮੱਚ ਗਈ, ਕਿਸੇ ਜ਼ਿਮੀਂਦਾਰ ਦੀ ਬਾਂਹ ਫੜੀ ਹੈ? ਜਦੋਂ ਤਾਂ ਅਸੀਂ ਝੋਨੇ ਨੂੰ ਅੱਗ ਲਾਉਂਦੇ ਸੀ ਤਾਂ ਇਹਨਾਂ ਦੇ ਯੰਤਰ ਸੈਟੇਲਾਈਟ ਪੰਜ ਮਿੰਟ ਹੀ ਦੱਸ ਦਿੰਦੇ ਸੀ, ਤੇ ਇੱਥੇ ਇਹਨਾਂ ਦੇ ਮੁਲਾਜ਼ਮ ਗੱਡੀਆਂ ਘੂੰ ਘੂੰ ਕਰਦੀਆਂ ਆ ਕੇ ਖੜ ਜਾਂਦੀਆਂ ਸੀ।
ਸੈਟੇਲਾਈਟ
ਤੇ ਹੁਣ ਨਹੀਂ ਇਹਨਾਂ ਦੇ ਸੈਟੇਲਾਈਟਾਂ ਨੇ ਕੰਮ ਕਰਿਆ? ਹੁਣ ਨਹੀਂ ਦੱਸਿਆ ਵੀ ਕਿੰਨੀ ਜ਼ਿਮੀਂਦਾਰਾਂ ਦੀ ਅੱਗ ਮੱਚੀ ਪਈ ਹੈ? ਛੇ ਛੇ ਘੰਟੇ, ਸੱਤ ਸੱਤ ਘੰਟੇ ਲੇਟ ਇਹਨਾਂ ਦੀਆਂ ਅੱਗ ਬੁਝਾਉਣ ਵਾਲੇ ਯੰਤਰ ਆਉਂਦੇ ਰਹੇ ਆ। ਉਦੋਂ ਤਾਂ ਕਣਕ ਚਾਰ ਚਾਰ ਪਿੰਡਾਂ ਦੀ ਕਣਕ ਇਕੱਠੀ ਮੱਚ ਗਈ, ਹਜ਼ਾਰਾਂ ਕਿੱਲਾ ਮੱਚ ਗਿਆ।
ਹਜ਼ਾਰਾਂ ਦੇ ਹਜ਼ਾਰ ਕਿੱਲੇ ਮੱਚ ਗਏ ਜੀ।
ਉਦੋਂ ਕਿਉਂ ਨਹੀਂ ਇਹਨਾਂ ਯੰਤਰਾਂ ਨੇ ਕੰਮ ਕਰਿਆ?
ਫਿਰ ਸਾਡੀ ਦੂਜੀ ਮੰਗ ਸੀਗੀ ਪਾਣੀ ਦੀ। ਸਾਡਾ ਉੱਨੀ ਸੌ ਅਠਾਈ ਕਿੱਲੇ ਪਿੰਡ ਦੀ ਜ਼ਮੀਨ ਟੋਟਲ ਅਤੇ ਸਾਡੇ ਪੰਜ ਮੋਘੇ ਨੇ, ਅਤੇ ਤੁਹਾਨੂੰ ਜਾਂ ਮੌਕਾ ਦਿਖਾ ਲੈਣਾ, ਜੇ ਚਾਰ ਪੱਤੇ ਲੱਗਣ ਮੋਘੇ ਬੰਦ।
ਜੀ, ਮੋਗੇ ਬੰਦ।
ਹਾਂਜੀ,
ਇਹ ਤਾਂ ਕਹਿੰਦੇ ਕਿ ਟੇਲਾਂ ਦੇ ਪਾਣੀ ਭਜਾਤਾ ਸੀ।
ਟੇਲਾਂ 'ਤੇ ਵਾਧੂ ਜਾਂਦਾ ਜੀ।
ਤੇ ਇਹਨਾਂ ਦੇ ਮੋਘੇ ਉੱਚੇ ਚੱਕਦੇ ਜੀ,
ਪਹਿਲਾਂ ਇਹਦਾ ਪਿੱਛੋਂ ਬੰਦ ਕਰਦਾ ਸਾਰਾ,
ਹਾਂ,
ਮੋਘੇ ਉੱਚੇ ਚੱਕਤੇ, ਭੀੜੇ ਕਰਤੇ।
ਤੁਹਾਡਾ ਗਾਂਹ ਭੇਜਤਾ।
ਹਾਂ, ਸਾਡਾ ਗਾਂਹ ਪੇ ਤਾਂ ਪਹਿਲੀ ਗੱਲ ਤਾਂ ਸੂਏ ਨਹੀਂ ਭਰਿਆ ਜਿੱਦਾਂ ਦਾ ਨਵਾਂ ਬਣਿਆ,
ਹਾਂ,
ਉੱਥੇ ਫਸਲਾਂ ਮਰੀ ਜਾਂਦੀਆਂ ਉਹਨਾਂ ਦੀਆਂ।
ਸੂਆ ਹੀ ਨਹੀਂ ਭਰਿਆ। ਹੁਣ ਉਧਰ ਹੜ੍ਹ ਤੇ ਉਹ ਕਰੀ ਜਾਂਦੇ ਨਾ, ਇੱਧਰ ਛੱਡ ਦੇਣ।
ਹੂੰ
ਨਹਿਰ ਸਾਡੀ ਊਣੀ ਚੱਲੀ ਜਾਂਦੀ ਹੈ, ਜਿਹੜੀ ਰਿਫਾਈਨਰੀ ਨੂੰ ਸੂਆ ਕੱਢਿਆ ਉਹ ਸਾਡੇ ਚੋਂ ਪਾਣੀ ਲੱਗਿਆ ਜੀ। ਉਹ ਮੰਨ ਲਾ ਪਹਿਲਾਂ ਸਾਡਾ ਸੂ
ਸਾਨੂੰ ਵਿਧਾਨਾਂ
ਪਰ ਮੁੱਖ ਮੰਤਰੀ ਤਾਂ ਕਹਿੰਦੇ ਆ ਮੈਂ ਕਿਸਾਨ ਦਾ ਪੁੱਤਰ ਹਾਂ, ਦੁੱਖ ਦਰਦ ਸਮਝਦਾ ਇਹਨਾਂ ਦੇ ਸਾਰੇ, ਪਰ ਸਮਝੇ ਨਹੀਂ ਤੁਹਾਡੇ।
ਉਵੇਂ ਹੀ ਹੋ ਜਾਂਦੇ ਆ ਨਾ, ਜਿਵੇਂ ਪਹਿਲਾਂ ਵਾਲੇ ਹੋ ਜਾਂਦੇ ਨਾ।
ਹੂੰ,
ਫਿਰ ਉਹ ਤੈਨੂੰ ਪਤਾ ਫਿਰ ਜੇ ਆਪਾਂ ਸਿਆਣਿਆਂ ਦੀ ਕਹਾਵਤ ਹੈ ਵੀ ਸੀਰੀ ਰੱਖਦੇ ਹਾਂ ਤਾਂ ਉਹ ਮੰਨ ਕੇ ਚੱਲ ਉਸੇ ਦੀ ਕਰਦਾ।
ਠੀਕ ਹੈ।
ਦੁੱਖ ਸਮਝਦੇ ਨਹੀਂ, ਦੁੱਖ ਦਿੰਦੇ ਆ ਇਹ।
ਹਾਂ, ਹੁਣ ਇਹ ਮੰਨ ਕੇ ਚੱਲ ਸੀਰੀ ਹੈ ਗਾਂਹ ਵਾਲੇ ਦਾ, ਤੇ ਫਿਰ ਹੁਣ ਸਾਡਾ ਕਿਉਂ ਸਮਝੂਗਾ?
ਹੂੰ
ਆਏ ਤਾਂ ਜ਼ਿਮੀਂਦਾਰ ਦਾ ਪੁੱਤ, ਤੇ ਪਰ ਉਹ ਫਿਰ ਆਪਣਾ ਦੁੱਖ ਕਿਉਂ ਸਮਝੂਗਾ ਬਈ?
ਹੂੰ ਹੂੰ ਬਿਲਕੁਲ।
ਹਾਂ,
ਅੱਛਾ, ਹੁਣ ਇਲੈਕਸ਼ਨ ਮੰਨ ਲਓ ਥੋੜਾ ਸਮਾਂ ਰਹਿ ਗਿਆ, ਲੱਗਦਾ ਨਹੀਂ ਕਿ ਆ ਬਾਹਲੀ ਜਲਦੀ ਤੁਸੀਂ ਘੇਰਨ ਘੂਰਨ ਲੱਗ ਗਏ ਆ, ਜਿਵੇਂ ਅੱਗੇ ਹੁੰਦਾ ਕਿ ਵੋਟਾਂ ਨੇੜੇ ਆ ਕੇ ਘੇਰਦੇ ਹੁਣ?
ਉਹ ਤਾਂ ਜੀ ਜ਼ਰੂਰ ਕਰਾਂਗੇ ਅਸੀਂ।
ਹੂੰ
ਤੈਨੂੰ ਦੱਸਦਾ, ਮੈਂ ਤਾਂ ਇਹ ਗੱਲ ਕਹਿਣਾ, ਅਨਪੜ੍ਹ ਬੰਦਾ ਐਵੇਂ ਤੈਨੂੰ ਕਹਿ ਦਿਆਂ ਵੀ ਪਹਿਲਾਂ ਵਾਲੀਆਂ ਸਰਕਾਰਾਂ ਵਧ ਗਿਆ ਹੀ ਸੀ, ਕਾਂਗਰਸ ਵੀ ਕਹਿ ਸਕਦੇ ਆ ਤੇ ਬਾਦਲ ਕੇ ਵੀ ਪੂਰੇ ਵਧ ਗਿਆ।
ਹਾਂ, ਹੂੰ ਅੱਛਾ, ਚੰਗੇ ਸੀ ਉਹ। ਹੂੰ
ਉਹਨਾਂ ਨੂੰ ਅਸੀਂ ਨਾ ਹੀ ਇਹ ਤੋਂ ਪਹਿਲਾਂ ਮਾੜੇ ਕਿਹਾ, ਨਾ ਹੀ ਕੱਗੇ, ਕਿਉਂ ਕੁਛ ਨਾ ਕੁਛ ਤਾਂ ਕਰਦੀ ਸੀ ਨਾ ਉਹ।
ਹੂੰ ਹੂੰ
ਮਤਲਬ ਉਹਨਾਂ ਨੇ ਖਾਲ ਸੂਏ ਬਣਾਏ ਨਾ, ਉਹਨਾਂ ਨੇ ਡਾਂਗਾ ਮਾਰੀਆਂ।
ਕਿਸਾਨਾਂ ਦੇ ਡਾਂਗਾਂ ਤਾਂ ਨਹੀਂ ਮਾਰ ਗਾ, ਤਿੰਨ ਤਿੰਨ ਵਜੇ ਧਰਨੇ 'ਚ ਬੈਠੇ ਰਹੇ ਆ,
ਮੰਨ ਕੇ ਚੱਲ ਕਿਤੇ ਧਰਨਾ ਲੱਗ ਜਾਂਦਾ, ਇਹ ਐਡੇ ਤਾਂ ਕਮਲੇ ਨਹੀਂ ਵੀ ਜਿਹੜਾ ਸਾਰਾ ਰਾਹ ਹੀ ਰੋਕ ਲਾਂਗੇ।
ਸਮਾਨ ਨਹੀਂ ਲੁੱਟਿਆ ਉਹਨਾਂ ਦਾ।
ਹਾਂ,
ਉਹ ਰਾਹ ਅੱਧਾ ਛੱਡ ਦਿੰਦੇ ਹੁੰਦੇ ਆ ਵੀ ਉਹਦਾ ਇੱਕ ਉਹਨਾਂ ਨੂੰ ਅਸੀਂ ਰੋਸ ਹੀ ਵਿਖਾਉਣਾ ਵੀ ਅਸੀਂ ਔਖੇ ਆ।
ਬਿਲਕੁਲ।
ਤਾਂ ਮੰਨ ਲਓ ਫੇਰ ਵੀ ਮੰਨ ਲਾ ਚੱਕਦੇ ਆ ਸਮਾਨ, ਡਾਂਗਾ ਮਾਰਦੇ ਨੇ, ਤੇ ਉਹਨਾਂ ਨੇ ਤਾਂ ਕਦੇ ਮਾਰੀਆਂ ਨਹੀਂ ਸੀ ਬਾਈ।
ਹੂੰ ਬਿਲਕੁਲ ਜੀ।
ਹੈਂ,
ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ ਗੱਲਬਾਤ ਕਰਨ ਲਈ।
ਠੀਕ ਹੈ।
ਤਾਂ ਗੱਲਬਾਤ ਕੀਤੀ ਕਿਸਾਨਾਂ ਨਾਲ, ਉਹਨਾਂ ਦਾ ਕਹਿਣਾ ਕਿ ਜਿਹੜਾ ਪ੍ਰੋਗਰਾਮ ਸੀਗਾ ਅੱਜ ਦਾ ਉਹ ਰੱਦ ਕਰ ਦਿੱਤਾ ਗਿਆ, ਪਰ ਅਸੀਂ ਹੋਰਾਂ ਪਿੰਡਾਂ ਵਿੱਚ ਜਿੱਥੇ ਜਿੱਥੇ ਐਮਐਲਏ ਮੰਤਰੀ ਪਹੁੰਚਣਗੇ ਉੱਥੇ ਜਾ ਕੇ ਉਹਨਾਂ ਨਾਲ ਸਵਾਲ ਜਵਾਬ ਕਰਾਂਗੇ। ਅੱਗੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ। ਦੇਖਦੇ ਰਹੋ Lok Awaz Tv. ਧੰਨਵਾਦ।